ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਨੂੰ ਅਸੀਂ ਕੱਲ੍ਹ ਨੂੰ ਅਸੀਂ ਜੋ ਘਰਾਚੋ ਦੇ ਵਿੱਚ ਬੜਾ ਕਿਸਾਨਾਂ ਦਾ ਤੇ ਉਸ ਨੂੰ ਦੇਖਦੇ ਹੋਏ ਕਿਸਾਨ ਯੂਨੀਅਨ ਉਗਰਾਹਾਂ, ਜਿਨ੍ਹਾਂ ਦਾ ਉਹ ਨੌਜਵਾਨ ਦੇ ਲੜਾਈ ਦੇ ਵਿੱਚ ਉਹਦੇ ਪਿਤਾ ਨੇ ਕਹਿੰਦੇ ਇੱਕ ਦਬੇ ਕੁਚਲੇ ਲੋਕਾਂ ਨੂੰ ਕੁੱਟਮਾਰ ਕੀਤੀ ਹੈ, ਉਸ ਨੂੰ ਲੈ ਕੇ ਕਿਸਾਨ ਯੂਨੀਅਨ ਉਗਰਾਹਾਂ ਅਤੇ ਕਿਸਾਨ ਯੂਨੀਅਨ ਡਕੌਂਦਾ, ਜਿਨ੍ਹਾਂ ਨੇ ਇਹ ਹਮਾਇਤ ਕੀਤੀ ਹੈ ਕਿ ਵਾਕਈ ਇਹ ਪਰਚਾ ਦਰਜ ਹੋਣਾ ਚਾਹੀਦਾ ਹੈ। ਤੀਜਾ ਭਗਵੰਤ ਸਮਾਓ ਜੀ, ਜਿਨ੍ਹਾਂ ਨੇ ਇੱਕ ਪੋਸਟ ਪਾ ਕੇ ਇਹ ਕਿਹਾ ਕਿ ਜੱਟਾਂ ਦੇ ਧੌਣ ਚੋਂ ਕਿੱਲਾ ਕੱਢਤਾ। ਇੱਕ ਜ਼ਿੰਮੇਵਾਰ ਨੇ, ਉਹ ਵੀ ਜ਼ਿੰਮੇਵਾਰੀ ਨਿਭਾਉਣ ਦਾ ਸੀ। ਪਤਾ ਨਹੀਂ ਹੁਣ ਉਹਨਾਂ ਨੇ ਇਹ ਗੱਲ ਕਿਉਂ ਕੀਤੀ ਆ। ਇਹਦੇ ਨਾਲ ਜਦੋਂ ਦੇਖਿਆ ਤਾਂ ਲੱਗਦਾ ਵੀ ਜਿਹੜਾ ਦੁਫਾੜ ਆਪਸ ਵੱਧਦਾ ਜਾ ਰਿਹਾ, ਉਸ ਨੂੰ ਸਿੱਧ ਕਰਨ ਦੀ ਵੀ ਕਿਹੜਾ ਗਲਤ ਹੈ, ਕਿਹੜਾ ਸਹੀ ਹੈ। ਕੀ ਉਹਨਾਂ ਨੇ ਜਿਹੜਾ ਐਸਸੀ ਐਸਟੀ ਐਕਟ ਦੀ ਮੰਗ ਕੀਤੀ ਸੀ, ਕਿ ਵਾਕਈ ਉਹ ਬਣਦਾ ਸੀਗਾ ਜਾਂ ਨਹੀਂ ਬਣਦਾ ਸੀ, ਜਾਂ ਪੁਲਿਸ ਨੇ ਇਹਨਾਂ ਨੂੰ ਇੱਕ ਦੀ ਥਾਂ ਤੇ ਦੋਨਾਂ ਨੂੰ ਦੁਫਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਾਰਿਆਂ ਨੂੰ ਦੇਖਦੇ ਹੋਏ ਆਪਾਂ ਕੱਲ੍ਹ ਦੀ ਸਾਢੇ ਤਿੰਨ ਵਜੇ ਡਿਬੇਟ ਰੱਖੀ ਹੈ, ਜਿਹਦੇ ਵਿੱਚ ਮੇਰੇ ਪੇਜ ਫੇਸਬੁੱਕ ਸੁਨੇਹਾ ਤੇ ਤੇ ਦੂਸਰਾ YouTube ਦੇ ਚੈਨਲ ਪੰਜਾਬੀ ਨਿਊਜ਼ ਦੇ ਉੱਪਰ ਵੀਹ ਬਿਆਸੀ ਚੁਰਾਸੀ ਦੇ ਉੱਤੇ ਡਿਬੇਟ ਚੱਲੂਗੀ। ਉਹ ਡਿਬੇਟ ਦੇ ਵਿੱਚ ਜਿਹੜੇ ਮੇਰੇ ਪਿਆਰ ਭਰੇ ਸਰੋਤੇ ਨੇ, ਉਹ ਦੇਖਣ, ਸਮਝਣ ਵੀ ਕੀ ਗੱਲ ਹੈ, ਕਿਉਂ ਹੋਇਆ, ਉੱਥੇ ਕੀ ਗੱਲਬਾਤ ਹੋਣੀ ਚਾਹੀਦੀ ਸੀ ਜਾਂ ਕੀ ਨਹੀਂ ਹੋਣਾ ਚਾਹੀਦਾ ਸੀ, ਉਹਨੂੰ ਕਿਵੇਂ ਨਿਬੇੜਿਆ ਜਾ ਸਕਦਾ ਸੀ। ਇਸ ਨੂੰ ਲੈ ਕੇ ਕੱਲ੍ਹ ਨੂੰ ਡਿਬੇਟ ਦੇ ਵਿੱਚ ਤੁਸੀਂ ਵੀ ਜ਼ਰੂਰ ਪਾਰਟੀਸਪੇਟ ਕਰੋ। ਤਿੰਨਾਂ, ਚੌਥਾ ਵਕੀਲ ਵੀ ਹੈ, ਚੌ ਚਾਰਾਂ ਨੂੰ ਸੁਣੋ। ਅਗਰ ਉਹਨਾਂ ਵਿੱਚ ਤੁਹਾਨੂੰ ਚਾਰਾਂ ਦੇ ਵਿੱਚੋਂ ਇਹ ਲੱਗਦਾ ਵੀ ਆਹ ਬੰਦਾ ਇੱਥੇ ਗਲਤ ਹੈ, ਇਹਨੂੰ ਆਹ ਸਵਾਲ ਕੀਤਾ ਜਾਵੇ, ਆਹ ਯੂਨੀਅਨ ਜਿਵੇਂ ਮੰਨ ਲਓ ਉਗਰਾਹਾਂ ਆ, ਕੋਈ ਉਗਰਾਹਾਂ ਦੀ ਗਲਤੀ ਆ, ਤੁਸੀਂ ਦੱਸੋ ਵੀ ਉਗਰਾਹਾਂ ਨੂੰ ਆਹ ਸਵਾਲ ਕੀਤੇ ਜਾਣ। ਜੇ ਡਕੌਂਦਾ ਦੀ ਲੱਗਦੀ ਹੈ ਵੀ ਡਕੌਂਦਾ ਇੱਥੇ ਗਲਤ ਆ, ਤਾਂ ਉਹਦੇ ਨੂੰ ਕੀ ਸਵਾਲ ਕਰੇ ਜਾਣ, ਉਹ ਵੀ ਦੱਸੋ, ਤਾਂ ਕਿ ਉਹ ਡਕੌਂਦਾ ਨੂੰ ਆਪਾਂ ਸਵਾਲ ਕਰ ਸਕੀਏ ਵੀ ਭਾਈ ਪਬਲਿਕ ਦੇ ਆਹ ਮਤਲਬ ਕਿ ਸਵਾਲ ਆਏ ਨੇ, ਇਹਨਾਂ ਦਾ ਤੁਸੀਂ ਜਵਾਬ ਦਿਓ। ਨੰਬਰ ਤਿੰਨ ਤੇ ਫਿਰ ਜਿਹੜੇ ਭਗਵੰਤ ਸਮਾਉ ਜੀ ਆ, ਮਜ਼ਦੂਰ ਮੁਕਤੀ ਮੋਰਚਾ ਸ਼ਾਇਦ ਪੰਜਾਬ ਉਹਨਾਂ ਨੇ ਆਪਣੇ ਬਣਾਈ ਹੋਈ ਹੈ, ਉਹ ਕਿਤੇ ਗਲਤ ਨੇ ਤਾਂ ਉਹਨਾਂ ਬਾਰੇ ਵੀ ਤੁਸੀਂ ਸਵਾਲ ਕਰੋ ਵੀ ਇਹਨਾਂ ਨੂੰ ਆਹ ਸਵਾਲ ਕਰੋ ਵੀ ਇਹਨਾਂ ਨੇ ਆਹ ਪਰਚਾ ਦਰਜ ਕਿਉਂ ਕਰਾਇਆ ਜਾਂ ਇਹ ਸਹੀ ਕੀਤਾ, ਕੀ ਉਹ ਮੁੰਡੇ ਸਹੀ ਸੀ ਜਾਂ ਗਲਤ ਸੀ। ਉੱਥੋਂ ਦੇ ਜਿਹੜੇ ਸੰਗਰੂਰ ਏਰੀਏ ਦੇ ਲੋਕ ਨੇ, ਉਹ ਮੈਨੂੰ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂ ਵੀ ਕੱਲ੍ਹ ਨੂੰ ਸਾਢੇ ਤਿੰਨ ਵਜੇ ਜ਼ਰੂਰ ਮੇਰੇ ਦੋਨਾਂ ਚੈਨਲਾਂ ਦੇ, ਇੱਕ ਫੇਸਬੁੱਕ ਚੈਨਲ ਜਿਹੜਾ ਹੈਗਾ ਪੇਜ ਸੁਨੇਹਾ ਆ ਅਤੇ YouTube channel ਮੇਰਾ ਪੰਜਾਬੀ ਨਿਊਜ਼ ਬਿਆਸੀ ਚੁਰਾਸੀ ਦੇ ਉੱਪਰ ਆ ਕੇ ਆਪਦੇ ਕਮੈਂਟ ਦੇਣ। ਆਪਾਂ ਇਸ ਪੰਜਾਬ ਦੇ ਵਿੱਚ ਲੋਕਾਂ ਨੂੰ ਦੋ ਫਾੜ ਹੋਣ ਦੀ ਬਜਾਏ ਇਹਨਾਂ ਨੂੰ ਇਕੱਠੇ ਕਰੀਏ, ਜਿਹੜਾ ਗਲਤ ਹੈ ਉਹਨੂੰ ਗਲਤ ਕਰੀਏ ਤਾਂ ਕਿ ਉਹ ਇਸ ਅਹਿਸਾਸ ਕਰ ਸਕੇ ਵੀ ਅਸੀਂ ਇੱਥੇ ਗਲਤ ਸੀਗੇ, ਗਲਤ ਹੋਣ ਕਰਕੇ ਜਿਹੜਾ ਸੀ ਇਹ ਸਾਨੂੰ ਨਹੀਂ ਕਰਨਾ ਚਾਹੀਦਾ ਸੀ, ਤਾਂ ਕਿ ਉਹ ਸੌਰੀ ਫੀਲ ਕਰਨ, ਅੱਗੇ ਤੋਂ ਹੋਰ ਵੀ ਇਹ ਸੁਚੇਤ ਰਹਿਣ ਵੀ ਸਾਨੂੰ ਕਿਸੇ ਨਾਲ ਵੀ ਗਲਤ ਵਿਵਹਾਰ ਜਾਂ ਗਲਤ ਬਿਆਨਬਾਜ਼ੀ ਜਾਂ ਸੋਸ਼ਲ ਮੀਡੀਆ 'ਤੇ ਗਲਤ ਪੋਸਟਾਂ ਪਾਉਣ ਤੋਂ ਗੁਰੇਜ਼ ਕਰਨ। ਤਾਂ ਹੀ ਅਸੀਂ ਪੰਜਾਬ ਦਾ ਭਲਾ, ਸਾਡੇ ਦਲਿਤ, ਸਾਡੇ ਕਿਸਾਨ ਲੋਕਾਂ ਦਾ ਭਲਾ ਹੋ ਸਕਦਾ ਜੇਕਰ ਅਸੀਂ ਇਹਨਾਂ ਨੂੰ, ਜੇ ਕੋਈ ਜੋ ਵੀ ਗਲਤ ਹੈ ਉਹਨਾਂ ਨੂੰ ਅਸੀਂ ਸਵਾਲ ਕਰੀਏ, ਉਹ ਸਵਾਲਾਂ 'ਤੇ ਇਹਨਾਂ ਤੋਂ ਜਵਾਬ ਮੰਗੀਏ। ਤੇ ਜੇ ਜਵਾਬ ਨਹੀਂ ਦਿੰਦੇ, ਭੱਜਦੇ ਆ, ਤਾਂ ਆਪਣੇ ਆਪ ਤੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਲੋਕ ਹੁਣ ਸਿਆਣੇ ਹੋ ਗਏ। ਜੇ ਭੱਜਣਗੇ ਤਾਂ ਅੱਗੇ ਤੋਂ ਸਾਨੂੰ ਇਹਨਾਂ ਲੋਕਾਂ ਨੇ, ਆਮ ਪਬਲਿਕ ਨੇ ਮੂੰਹ ਨਹੀਂ ਲਾਉਣਾ। ਤਾਂ ਮੈਂ ਤੁਹਾਨੂੰ ਵਾਰੀ-ਵਾਰੀ ਇਹੀ ਬੇਨਤੀ ਕਰਦਾ ਵੀ ਕੱਲ੍ਹ ਨੂੰ ਸਾਢੇ ਤਿੰਨ, ਤਿੰਨ ਤੋਂ ਲੈ ਕੇ ਸਾਢੇ ਤਿੰਨ ਦੇ ਵਿੱਚ ਵਿੱਚ ਇਹ ਤਿੰਨੇ ਜਥੇਬੰਦੀਆਂ ਨੇ ਤੇ ਉੱਥੇ ਸਾਡੇ ਵਕੀਲ ਸਾਹਿਬ ਨੇ ਹੋਰ ਅਤੇ ਮਾਨਸਾ ਦੇ ਵਿੱਚ ਹੋਰ ਵੀ ਕੋਈ ਜਿਹੜਾ ਤੱਥਾਂ ਦੇ ਆਧਾਰ ਤੇ ਗੱਲ ਕਰ ਸਕੇ, ਉਹ ਵੀ ਜੇ ਕੋਈ ਪਾਰਟੀਸਪੇਟ ਕਰਨਾ ਚਾਹੁੰਦਾ, ਜ਼ਰੂਰ ਪਾਰਟੀਸਪੇਟ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ, ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਅਸੀਂ ਕਿੱਥੇ ਗਲਤ ਬੋਲਦੇ ਹਾਂ, ਕਿੱਥੇ ਉਹ ਆ। ਉਸ ਨੂੰ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਰੈਸ ਦੱਸਿਆ ਉਹਨਾਂ ਨੂੰ ਕਿੱਥੇ?